ਸਤਿ ਸ਼੍ਰੀ ਅਕਾਲ ਜੀ। ਸ਼ੇਅਰ ਪੜ੍ਹ ਰਹੇ ਹਾਂ, ਐਸੇ ਇਸ਼ਕ 'ਚ ਹੋਇਆ ਨਿਸ਼ਾਰ ਮੈਂ। ਇੱਕ ਕਿੱਸਾ ਤੁਹਾਨੂੰ ਮੈਂ ਦੱਸਣ ਲੱਗਿਆ, ਇਹ ਕਿੱਸਾ ਬੜਾ ਕਮਾਲ ਹੋਇਆ। ਨਾ ਹੱਸ ਹੁੰਦਾ ਨਾ ਰੋ ਹੁੰਦਾ, ਮੇਰਾ ਇਸ ਤਰ੍ਹਾਂ ਦਾ ਹਾਲ ਹੋਇਆ। ਜੇ ਰੱਬੀ ਰੂਹ ਉਹ ਮਿਲ ਜਾਵੇ, ਉਹਦੇ ਚੁੰਮ ਕੇ ਪਾ ਦਿਆਂ ਹਾਰ ਮੈਂ, ਜਿਹੜਾ ਅੱਜ ਤੱਕ ਕਿਸੇ ਨੂੰ ਹੋਇਆ ਨਹੀਂ, ਐਸੇ ਇਸ਼ਕ 'ਚ ਹੋਇਆ ਨਿਸ਼ਾਰ ਮੈਂ। ਉਹਨੇ ਗੁੱਤਾਂ ਸਾਹਿਬਾਂ ਜਿਉਂ ਗੁੰਦੀਆਂ ਤੇ ਨੈਣ ਮਿਰਜ਼ੇ ਦੇ ਤੀਰ ਵਾਂਗ, ਉਹਦੀ ਵਾਜ ਰਾਂਝੇ ਦੀ ਵੰਝਲੀ ਜਿਹੀ ਤੇ ਨਸ਼ਕ ਜਮਾਈ ਹੀਰ ਵਾਂਗ। ਕੋਈ ਪਤਾ ਨਹੀਂ ਕਿੱਥੋਂ ਵਾਜ ਪਈ, ਕੀਤੀ ਫੀਲ ਝਨਾਂ ਦੀ ਧਾਰ ਮੈਂ, ਜਿਹੜਾ ਅੱਜ ਤੱਕ ਕਿਸੇ ਨੂੰ ਹੋਇਆ ਨਹੀਂ, ਐਸੇ ਇਸ਼ਕ 'ਚ ਹੋਇਆ ਨਿਸ਼ਾਰ ਮੈਂ। ਮਿੰਟੋ ਦੇ ਉਹ ਫਸਨੇ ਜਿਹੀ, ਸ਼ਾਇਰਾਂ ਦਾ ਕੋਈ ਗਜ਼ਲ ਲੱਗੇ। ਉਹ ਸਾਰੀ ਦੀ ਸਾਰੀ ਕੁਦਰਤ ਐ, ਉਹਦੇ ਉੱਤੇ ਖੁਦਾ ਦੀ ਫਜ਼ਲ ਲੱਗੇ। ਖੁਦ ਖੁਦਾ ਮੈਂ ਖੁਦ ਨੂੰ ਮੰਨਿਆ ਨਹੀਂ, ਪਰ ਖੁਦਾ ਬਣਾਇਆ ਯਾਰ ਮੈਂ, ਜਿਹੜਾ ਅੱਜ ਤੱਕ ਕਿਸੇ ਨੂੰ ਹੋਇਆ ਨਹੀਂ, ਐਸੇ ਇਸ਼ਕ 'ਚ ਹੋਇਆ ਨਿਸ਼ਾਰ ਮੈਂ। ਜੱਸ ਨੂੰ ਵੀ ਪਾਕ ਇਹੋ ਕਰ ਗਈ ਏ, ਖ਼ੁਆਬਾਂ ਦੇ ਵਿੱਚ ਉਹਦੇ ਦੀਦਾਰ ਹੋਏ। ਉਹਦੀ ਛੂਹ ਨਾਲ ਸੁੱਚਾ ਹੋ ਗਿਆ ਤੇ ਸੁੱਚੇ ਮੇਰੇ ਕਿਰਦਾਰ ਹੋਏ। ਕੋਈ ਸਕੀਰੀ ਜੋੜ ਕੇ ਉਹਦੇ ਨਾਲ, ਭਵਸਾਗਰ ਤੋਂ ਹੋ ਜਾਂ ਪਾਰ ਮੈਂ, ਜਿਹੜਾ ਅੱਜ ਤੱਕ ਕਿਸੇ ਨੂੰ ਹੋਇਆ ਨਹੀਂ, ਐਸੇ ਇਸ਼ਕ 'ਚ ਹੋਇਆ ਨਿਸ਼ਾਰ ਮੈਂ। ਜੇ ਤੁਹਾਨੂੰ ਸ਼ੇਅਰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। Thank you so much.